ਮੇਰੇ ਪਤੀ ਦੀ ਮੌਤ ਨੂੰ ਅੱਠ ਨੌਂ ਮਹੀਨੇ ਹੋ ਗਏ ਆ। ਮੇਰੇ ਪਤੀ ਦੀ ਮੌਤ ਤੋਂ ਪਹਿਲਾਂ ਵੀ ਮੇਰੇ ਸਹੁਰੇ ਦੀਆਂ ਘਟੀਆ ਹਰਕਤਾਂ ਸੀ, ਕਹਿੰਦਾ ਸੀ ਵੀ ਮੇਰਾ ਬੱਚਾ ਲੈ।
ਹੈਂ, ਆ ਬਾਹਾਂ ਬੂਹਾਂ। ਹੂੰ
ਧੁੱਪ ਧੱਪ ਨਾ ਹੋ ਜਾਂਦਾ, ਪਾਸੇ ਹੋ ਜਾ, ਉਹ ਦੂਰੋਂ ਬੁਲਾ ਲਿਆ ਕਰ।
ਹੈਂ?
ਦੂਰੋਂ ਬੁਲਾ ਲਿਆ ਕਰ।
ਅੱਛਾ, ਨੇੜੇ ਕੋਈ ਜਾਂਦਾ ਕੀ ਹੁੰਦਾ? ਉਹਦੇ ਨਾਲ ਕੁਛ ਨਹੀਂ ਆਉਂਦਾ। ਹੂੰ
ਨਹੀਂ ਚੰਗਾ ਲੱਗਦਾ ਮੈਨੂੰ।
ਤੈਨੂੰ ਚੰਗਾ ਲੱਗਦਾ? ਤੇਰੀ ਮਰਜ਼ੀ ਵੀ, ਇਹ ਤੇਰਾ ਮੋਹ ਕਰਨ ਦਾ ਕੋਈ ਫਾਇਦਾ ਨਹੀਂ। ਹੂੰ ਨਹੀਂ, ਹੁਣ ਤੈਨੂੰ ਤਾਂ ਕੁਛ ਨਹੀਂ ਹੁੰਦਾ, ਐਂ ਤਾਂ ਕੁਛ ਨਹੀਂ ਹੁੰਦਾ, ਐਂ ਤੇ ਐਂ ਵੀ ਜਾਂਦਾ, ਐਂ ਵੀ ਜਾਂਦਾ।
ਪਰੇ ਹੋ ਜਾ। ਹੋਵੇ ਨਾ ਹੋਵੇ, ਜੇ ਮੈਨੂੰ ਨਹੀਂ ਪਸੰਦ ਹੈਗਾ।
ਚੱਲ ਠੀਕ ਹੈ।
ਜਦੋਂ ਮੈਂ ਇਹ ਚੀਜ਼ਾਂ ਬਾਰ-ਬਾਰ ਕਰਦਾ ਸੀ, ਮੈਂ ਆਪਦੇ ਪਤੀ ਨੂੰ ਦੱਸਿਆ ਵੀ ਸਹੁਰਾ ਘਟੀਆ ਹਰਕਤਾਂ ਕਰਦਾ, ਤਾਂ ਜਦੋਂ ਇਹਨਾਂ ਨੇ ਮੁੱਕਰ ਜਾਣਾ ਵੀ ਅਸੀਂ ਅੱਜ ਕੁਝ ਕੀਤਾ ਹੀ ਨਹੀਂ, ਤਾਂ ਮੇਰੇ ਪਤੀ ਨੇ ਕਿਹਾ ਜਦੋਂ ਬਾਰ-ਬਾਰ ਕਰਦੇ ਇਹਨਾਂ ਦਾ ਕੋਈ ਪ੍ਰੂਫ ਬਣਾ।
ਉਸ- ਉਸੇ ਕੰਪਲੇਂਟ ਤੇ ਤੁਹਾਡਾ ਪਰਚਾ ਦਰਜ ਹੋ ਗਿਆ ਸੀਗਾ?
ਹਾਂਜੀ, ਅਸ਼ਲੀਲ ਹਰਕਤਾਂ ਦੀ ਪੂਰੀ ਇਨਕੁਆਇਰੀ ਹੋਈ, ਪਰਚਾ ਦਰਜ ਹੋਇਆ।
ਇਹ ਕਹਿ ਰਿਹਾ ਵੀ ਅਮ, ਜਿਹੜਾ ਇੱਥੋਂ ਦਾ ਅਮ, ਆਪਣਾ ਮੰਤਰੀ ਆ, ਉਹ ਤਾਂ ਮੇਰੇ ਘਰੇ ਹਾਜ਼ਰੀ ਭਰਦਾ, ਕੁੱਡਾ ਹੁੰਦਾ ਮੇਰੇ ਘਰੇ ਆ ਕੇ।
ਜੇ ਬਾਰ-ਬਾਰ ਘਟੀਆ ਹਰਕਤਾਂ ਕਰਦਾ ਸੀ, ਮੈਂ ਇਹਨਾਂ ਦੀ ਵੀਡੀਓ ਬਣਾਈ। ਜੋ ਮੇਰੇ ਪਤੀ ਦੀ ਡੈਥ ਹੋ ਗਈ, ਉਸ ਤੋਂ ਬਾਅਦ ਇਹਨਾਂ ਦੀਆਂ ਉਹ ਘਟੀਆ ਹਰਕਤਾਂ ਜ਼ਿਆਦਾ ਵੱਧ ਗਈਆਂ। ਕਿਹਾ ਵੀ ਮੈਂ ਪੁਲਿਸ ਕੰਪਲੇਨ ਕਰੂੰਗੀ, ਤਾਂ ਮੇਰੇ ਜੇਠ ਨੇ ਮੈਨੂੰ ਇਹ ਕਿਹਾ ਵੀ ਪੁਲਿਸ ਸਾਰੀ ਸਾਡੀ ਖਰੀਦੀ ਹੋਈ ਆ, ਅਸੀਂ ਪੰਜਾਹ ਪੰਜਾਹ ਲੱਖ ਚ ਪੁਲਿਸ ਖਰੀਦੀ, ਪੁਲਿਸ ਸਾਡਾ ਕੀ ਕਰ ਦੂਗੀ? ਹਥਿਆਰ ਲੈ ਕੇ ਕੋਠੇ ਤੇ ਚੜ੍ਹਦਾ, ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ, ਜੋ ਸਾਰੀ ਪ੍ਰੂਫ ਆ ਮੇਰੇ ਕੋਲ।
ਵੀਡੀਓ ਤੁਸੀਂ ਸੁਣ ਸਕਦੇ ਆ, ਉਹ ਇੱਥੋਂ ਦੇ ਡੀਐਸਪੀ ਜਤਿੰਦਰ ਨੂੰ ਵੀ ਦਿੱਤੀ ਹੋਈ ਆ, ਉਹ ਇੱਥੋਂ ਦੇ ਐਸਐਚਓ ਨੂੰ ਵੀ ਦਿੱਤੀ ਹੋਈ ਆ। ਉਹ ਆਂਦਾ ਮੈਂ ਪੈਸਿਆਂ ਨਾਲ ਕਰਦਾ ਹੁੰਨਾ, ਤੇ ਡੀਐਸਪੀ ਥਾਣੇਦਾਰ ਮੈਥੋਂ ਬਾਹਰ ਕਿਵੇਂ ਹੋ ਜਾਣਗੇ? ਸਾਹਿਬ ਵੀ ਜਿਹੜਾ ਗੁਰਾਂ ਦਿੱਤਾ, ਇਹ ਇੱਥੇ ਆਈਜੀ ਦਾ ਰੀਡਰ ਰਿਹਾ। ਸਾਨੂੰ ਪਤਾ ਵੀ ਜਿਹਦੇ ਮੂੰਹ ਨੂੰ ਲਹੂ ਲੱਗਾ ਹੋਵੇ ਤੇ ਉਦੋਂ ਭਰਾਵੋ ਫਿਰ ਮਗਰੋਂ ਉਹ ਹੱਡੀ ਦੇ ਮਗਰ ਜਾਂਦਾ ਹੁੰਦਾ ਹੈ। ਬੱਚੀ ਵਾਲੇ ਪਾਸੋਂ ਹੱਡੀ ਨਹੀਂ ਮਿਲ ਰਹੀ, ਇਹਦੇ ਕਰਕੇ ਉਹਨਾਂ ਦਾ ਪੱਖ ਪੂਰਾ। ਇਹ ਬੱਚੀ ਦੇ ਪ੍ਰੂਫ ਵਿਖਾਉਣ ਦੇ ਲਈ ਇੱਥੇ ਆਉਣੇ ਆ ਤੇ ਐਸਐਚਓ ਸਾਨੂੰ ਵੀ ਆਪ ਦਾ ਵਰਦੀ ਦਾ ਉਹ ਰੋਹਬ ਆ ਜਿਹੜਾ ਸਾਡੇ ਤੇ ਝਾੜਦਾ। ਇਹਦਾ ਏਐਸਆਈ ਦਰਸ਼ਨ ਸਾਡੇ ਤੇ ਵਰਦੀ ਦਾ ਰੋਹਬ ਝਾੜਦਾ ਵੀ ਕੁਰਸੀ ਤੇ ਬੈਠਣ ਨੂੰ ਤੁਹਾਨੂੰ ਕਿਹਨੇ ਆਖਿਆ, ਕਿਉਂਕਿ ਇਹ ਪਬਲਿਕ ਸਰਵੈਂਟ ਆ ਤੁਸੀਂ, ਤੇ ਜੇ ਤੁਹਾਡਾ ਪਬਲਿਕ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਰਹੂਗਾ ਤੇ ਫਿਰ ਲੋਕ, ਆਮ ਸਧਾਰਨ ਲੋਕ ਥੋਥੋਂ ਕਿਵੇਂ ਇਨਸਾਫ ਲੈ ਸਕਣਗੇ? ਜੇ ਇਹ ਆ ਕੇ ਆਪਦੀ ਕੀਤੀ ਹੋਈ ਦਾ ਅਹਿਸਾਸ ਕਰਦੇ ਏਐਸਆਈ ਤੇ ਗੁਰਾਂ ਦਿੱਤਾ ਥਾਣੇਦਾਰ ਤਾਂ ਠੀਕ ਆ, ਜੇ ਨਹੀਂ ਕਰਦੇ ਤਾਂ ਆਉਣ ਵਾਲਾ ਸਮਾਂ ਦੱਸੂਗਾ ਵੀ ਇਹਦੇ ਦੋਵਾਂ ਜਥੇਬੰਦੀਆਂ ਦੀ ਮੀਟਿੰਗ ਦੇ ਵਿੱਚੋਂ ਕਿਹੜੇ ਰੰਗ ਆਉਂਦੇ ਆ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਇਸ ਟਾਈਮ ਕਿਸਾਨ ਜਥੇਬੰਦੀਆਂ ਨੇ ਥਾਣਾ ਘੇਰਿਆ ਹੋਇਆ ਹੈ, ਗੇਟ ਦੇ ਅੱਗੇ ਬੈਠੇ ਨੇ। ਦੱਸਦੇ ਆ ਕਿ ਇੱਕ ਲੇਡੀਜ਼ ਦੇ ਨਾਲ ਉਹਦੇ ਸਹੁਰੇ ਨੇ ਛੇੜਛਾੜ ਕੀਤੀ ਹੈ ਔਰ ਉਸ ਨੂੰ ਅਸਲਾ ਵੀ ਦਿਖਾਇਆ ਗਿਆ ਹੈ, ਉਹਦੇ ਜੇਠ ਨੇ ਉਹਨੂੰ ਅਸਲਾ ਦਿਖਾਇਆ। ਪੂਰਾ ਮਾਮਲਾ ਕੀ ਹੈ, ਸਾਡੇ ਨਾਲ ਲੇਡੀ ਜੁੜੇ ਆ, ਗੱਲਬਾਤ ਕਰਦੇ ਆ। ਅਹ ਭੈਣ ਜੀ, ਕੀ ਗੱਲਬਾਤ ਹੋਈ ਹੈ ਸਾਰੀ?
ਮੇਰੇ ਇੱਥੇ ਮੇਰੀ ਦੂਸਰੀ ਸ਼ਾਦੀ ਸੀਗੀ।
ਜੀ।
ਮੇਰੇ ਇੱਕ ਬੱਚਾ ਸੀ ਜਿਹੜਾ ਇਹਨਾਂ ਨੇ ਲੀਗਲ ਤੌਰ ਤੇ ਗੋਦ ਲਿਆ ਹੋਇਆ ਸੀਗਾ। ਮੇਰੇ ਪਤੀ ਦੀ ਮੌਤ ਨੂੰ ਅੱਠ ਨੌਂ ਮਹੀਨੇ ਹੋ ਗਏ ਆ। ਮੇਰੇ ਪਤੀ ਦੀ ਮੌਤ ਤੋਂ ਪਹਿਲਾਂ ਵੀ ਮੇਰੇ ਸਹੁਰੇ ਦੀਆਂ ਘਟੀਆ ਹਰਕਤਾਂ ਸੀ, ਕਹਿੰਦਾ ਸੀ ਵੀ ਮੇਰਾ ਬੱਚਾ ਲੈ। ਜਦੋਂ ਮੈਂ ਇਹ ਚੀਜ਼ਾਂ ਬਾਰ-ਬਾਰ ਕਰਦਾ ਸੀ, ਮੈਂ ਆਪਦੇ ਪਤੀ ਨੂੰ ਦੱਸਿਆ ਵੀ ਸਹੁਰਾ ਘਟੀਆ ਹਰਕਤਾਂ ਕਰਦਾ, ਤਾਂ ਜਦੋਂ ਇਹਨਾਂ ਨੇ ਮੁੱਕਰ ਜਾਣਾ ਵੀ ਅਸੀਂ ਅੱਜ ਕੁਝ ਕੀਤਾ ਹੀ ਨਹੀਂ। ਤਾਂ ਮੇਰੇ ਪਤੀ ਨੇ ਕਿਹਾ ਜਦੋਂ ਬਾਰ-ਬਾਰ ਕਰਦੇ ਇਹਨਾਂ ਦਾ ਕੋਈ ਪ੍ਰੂਫ ਬਣਾ, ਤਾਂ ਜੋ ਇਹ ਵੀ ਇੱਕ ਸਬੂਤ ਹੋਵੇ ਨਾ, ਜੇ ਬਾਰ-ਬਾਰ ਘਟੀਆ ਹਰਕਤਾਂ ਕਰਦਾ ਸੀ। ਮੈਂ ਇਹਨਾਂ ਦੀ ਵੀਡੀਓ ਬਣਾਈ। ਉਦੋਂ ਬਾਅਦ ਇਹਨਾਂ ਨੇ ਜਦੋਂ ਮੇਰੇ ਪਤੀ ਦੀ ਮੌਤ ਹੋ ਗਈ, ਉਦੋਂ ਬਾਅਦ ਇਹਨਾਂ ਨੂੰ ਕਿਸੇ ਦਾ ਡਰ ਨਹੀਂ ਰਿਹਾ। ਜੋ ਮੇਰੇ ਪਤੀ ਦੀ ਡੈਥ ਹੋ ਗਈ, ਉਦੋਂ ਬਾਅਦ ਇਹਨਾਂ ਦੀਆਂ ਘਟੀਆ ਹਰਕਤਾਂ ਜ਼ਿਆਦਾ ਵੱਧ ਗਈਆਂ। ਜਦੋਂ ਮੈਂ ਹੁਣ ਇਹਨਾਂ ਤੇ ਕਿਹਾ ਵੀ ਮੈਂ ਪੁਲਿਸ ਕੰਪਲੇਨ ਕਰੂੰਗੀ, ਤਾਂ ਮੇਰੇ ਜੇਠ ਨੇ ਮੈਨੂੰ ਇਹ ਕਿਹਾ ਵੀ ਪੁਲਿਸ ਸਾਰੀ ਸਾਡੀ ਖਰੀਦੀ ਹੋਈ ਆ, ਅਸੀਂ ਪੰਜਾਹ ਪੰਜਾਹ ਲੱਖ ਚ ਪੁਲਿਸ ਖਰੀਦੀ, ਪੁਲਿਸ ਸਾਡਾ ਕੀ ਕਰ ਦੂਗੀ। ਫਿਰ ਇਹਨਾਂ ਤੇ ਮੈਂ ਪੁਲਿਸ ਕੰਪਲੇਨ ਕਰੀ, ਤਿੰਨ ਮਹੀਨੇ ਹੋ ਗਏ, ਇਹਨਾਂ ਦੀਆਂ ਜੋ ਵੀ ਘਟੀਆ ਹਰਕਤਾਂ ਦੇਖ ਕੇ ਇਹਨਾਂ ਤੇ ਪਰਚਾ ਕੱਟਿਆ ਗਿਆ, ਪਰ ਪੁਲਿਸ ਨੇ ਉਹਨਾਂ ਦਾ ਇੰਨਾ ਸਾਥ ਦਿੱਤਾ ਕਿ ਉਹਨਾਂ ਨੂੰ ਬਾਹਰ ਦੀ ਬਾਹਰ ਜ਼ਮਾਨਤ ਦਵਾਤੀ, ਜਦ ਕਿ ਇਹ ਹਰਕਤਾਂ ਤੇ ਕਾਨੂੰਨੀ ਤੌਰ ਤੇ ਵੀ ਜ਼ਮਾਨਤ ਨਹੀਂ ਮਿਲਦੀ। ਪੁਲਿਸ ਉਹਨਾਂ ਦੀ ਇੰਨੀ ਸਪੋਰਟ ਕਰਦੀ ਹੈ।
ਉਸ ਉਸੇ ਕੰਪਲੇਂਟ ਤੇ ਤੁਹਾਡਾ ਪਰਚਾ ਦਰਜ ਹੋ ਗਿਆ ਸੀਗਾ?
ਹਾਂਜੀ, ਅਸ਼ਲੀਲ ਹਰਕਤਾਂ ਦੀ ਪੂਰੀ ਇਨਕੁਆਇਰੀ ਹੋਈ, ਪਰਚਾ ਦਰਜ ਹੋਇਆ। ਪਰ ਮੇਰੇ ਜੇਠ ਦੇ ਜੇਠ ਤੇ ਵੀ ਵਿਰੁੱਧ ਮੈਂ ਦਰਖਾਸਤ ਦਿੱਤੀ ਸੀ, ਜੋ ਇਹਨਾਂ ਨੇ ਖੁਦ ਮੰਨਦਾ ਵੀ ਮੈਂ ਪੈਸੇ ਦਿੱਤੇ ਆ, ਉਹ ਇਨਕੁਆਇਰੀ 'ਚ ਇਹਨਾਂ ਨੂੰ ਬਾਹਰ ਕੱਢਿਆ ਗਿਆ ਮੇਰੇ ਜੇਠ ਨੂੰ ਵੀ ਇਹ ਬੰਦਾ ਵੀ ਸਹੀ ਆ, ਇਹਦੀ ਜਗ੍ਹਾ ਨਹੀਂ ਹੜਪੀ। ਮੇਰੇ ਜਦੋਂ ਮੇਰੇ ਪਤੀ ਦੀ ਨਛੱਤਰ ਸਿੰਘ ਦੀ ਮੌਤ ਹੋ ਗਈ, ਉਦੋਂ ਬਾਅਦ ਮੇਰਾ ਜੇਠ ਨਿਰਮਲ ਸਿੰਘ, ਗੁਰਮੀਤ ਸਿੰਘ ਵੀ ਉਹਨੂੰ ਕਹਿੰਦੇ ਆ, ਹਥਿਆਰ ਲੈ ਕੇ ਕੋਠੇ ਤੇ ਚੜਦਾ, ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ, ਜੋ ਸਾਰੀ ਪ੍ਰੂਫ ਆ ਮੇਰੇ ਕੋਲੇ।
ਉਹ ਤੁਹਾਡੇ ਕੋਲ ਸੀਸੀਟੀਵੀ ਹੈ ਛੇੜਛਾੜ ਦੀ ਤੇ ਅਸਲਾ ਦਿਖਾਉਣ ਦੀ ਜੋ?
ਹਾਂਜੀ, ਉਹ ਸਾਰੀਆਂ ਵੀਡੀਓ ਰਿਕਾਰਡਿੰਗ ਪ੍ਰੂਫ ਹੈਗੇ ਆ।
ਜੀ ਜੀ ਜੀ।
ਫਿਰ ਇਹਨਾਂ ਨੇ ਜੋ ਮੇਰੇ ਪਤੀ ਜਗ੍ਹਾ ਸੀ, ਸਾਡੇ ਵਾੜੇ ਸੀ, ਵੰਡ ਕੇ ਆਏ, ਉਹ ਸਾਰੇ ਕਬਜ਼ੇ ਚ ਲੈ ਲਏ। ਮੇਰੇ ਪਤੀ ਨੇ ਕਿੱਲਾ ਦੋ ਕਿੱਲੇ ਗਹਿਣੇ ਲਏ ਸੀ ਮੇਰੇ ਜੇਠ ਨਿਰਮਲ ਨੇ ਤੇ ਮੇਰੇ ਪਤੀ ਨਛੱਤਰ ਨੇ। ਉਹ ਮੇਰੇ ਹਿੱਸੇ ਦੇ, ਪਤੀ ਦੇ ਚਾਰ ਲੱਖ ਹਿੱਸੇ ਦਾ, ਉਹ ਵੀ ਮੇਰਾ ਜੇਠ ਕੱਲਾ ਪੈਸੇ ਲੈ ਆਇਆ, ਅੱਠ ਲੱਖ ਰੁਪਈਆ। ਫਿਰ ਜਿਹੜੇ ਮੇਰੇ ਪਤੀ ਦੇ ਸੰਦ ਸੀ, ਟਰਾਲੀ, ਟਰੈਕਟਰ, ਜਨਰੇਟਰ, ਹੋਰ ਵਹੀਕਲ, ਉਹ ਸਾਰੇ ਇਹਨਾਂ ਨੇ ਕਬਜ਼ੇ 'ਚ ਕਰ ਲਏ। ਜੇ ਹੁਣ ਮੈਂ ਆਪਦੀਆਂ ਸਾਰੀਆਂ ਚੀਜ਼ਾਂ ਮੰਗੀਆਂ ਜਾਂ ਤਿੰਨ ਮਹੀਨੇ ਹੋ ਗਏ ਥਾਣਿਆਂ 'ਚ ਫਿਰਦੀਆਂ, ਪੁਲਿਸ ਪ੍ਰਸ਼ਾਸਨ ਨੂੰ ਖਰੀਦ ਲੈਂਦਾ, ਸਾਡੀ ਕੋਈ ਸੁਣਵਾਈ ਨਹੀਂ ਹੋਈ ਜਾਂਦੀ।
ਜੀ, ਕੀ ਲੱਗਦਾ ਫਿਰ ਜਥੇਬੰਦੀ ਵਾਲੇ, ਤੁਸੀਂ ਇਹ ਸਾਰੀ ਸਟੋਰੀ ਸੁਣਾਈ ਹੈ, ਤੁਹਾਡੇ ਮਗਰ ਖੜੇ ਆ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਸ ਹੁਣ ਸਾਡਾ ਇੱਕ ਇਹੀ ਸਹਾਰਾ ਜਿਨ੍ਹਾਂ ਤੋਂ ਉਮੀਦ ਆ ਵੀ ਸਾਨੂੰ ਇਨਸਾਫ ਦਿਵਾਉਣਗੇ। ਪੁਲਿਸ ਤੋਂ ਤਾਂ ਕੋਈ ਰਹਿ ਨਹੀਂ ਗਈ ਹੈ, ਨਾ ਸਰਕਾਰਾਂ ਤੋਂ। ਅਸੀਂ ਕਰਤਾਰ ਸੰਧਵਾਂ ਘਰੇ ਵੀ ਤਿੰਨ ਚਾਰ ਵਾਰੀ ਗਏ ਆ ਵੀ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਐਸਐਸਪੀ ਦੇ ਦਫ਼ਤਰ ਦਰਖਾਸਤ ਦਿੱਤੀ, ਡੀਐਸਪੀ ਦੇ ਦਿੱਤੀ ਜਤਿੰਦਰ ਦੇ, ਫਿਰ ਐਸਐਚਓ ਗੁਰਦਿੱਤ ਦੇ, ਤਿੰਨ ਚਾਰ ਤਾਂ ਦਰਖਾਸਤਾਂ ਦਿੱਤੀਆਂ, ਜੋ ਕੋਈ ਸੁਣਵਾਈ ਨਹੀਂ ਹੋਈ। ਉਲਟਾ ਸਾਨੂੰ ਕਰਤਾਰ ਸੰਧਵਾਂ ਦੇ ਭਰਾ ਵਕੀਲ ਸਿੰਘ ਨੇ ਇਹ ਕਿਹਾ ਕਿ ਉਹ ਹੁਣ ਤੈਨੂੰ ਕੀ ਦੇਣਾ, ਤੈਨੂੰ ਦੂਜੀ ਜਗ੍ਹਾ ਤੋਂ ਤੂੰ ਆ ਕੇ ਬੈਠੀਆਂ। ਦੂਜੀ ਜਗ੍ਹਾ ਜੇ ਮੇਰਾ ਵਿਆਹ ਹੋਇਆ, ਪਹਿਲਾਂ ਵਾਲੇ ਪਤੀ ਦੀ ਮੌਤ ਹੋਈ, ਫੇਰ ਹੀ ਆਈ, ਸਾਰਾ ਕੁਝ ਲੀਗਲ ਤੌਰ ਤੇ ਹੋਇਆ। ਕਹਿੰਦੇ ਤੇਰੇ ਜਵਾਕ ਨੂੰ ਇਹ ਕਿਉਂ ਰੱਖਣ? ਉਹ ਵੀ ਇਹਨਾਂ ਦੀ ਭਾਸ਼ਾ ਬੋਲਦੇ ਆ। ਉਹਨਾਂ ਨੇ ਵੀ ਮੇਰੀ ਕੋਈ ਮਦਦ ਨਹੀਂ ਕੀਤੀ। ਫਿਰ ਮੈਂ ਇਹਨਾਂ ਵੀਰਿਆਂ ਨੂੰ ਕਿਹਾ ਵੀ ਇੱਕ ਤੁਸੀਂ ਬਚੇ ਆ, ਤੁਸੀਂ ਮੈਨੂੰ ਇਨਸਾਫ ਦਵਾ ਦਿਓ।
ਇੱਥੇ ਹੁਣ ਤੁਹਾਨੂੰ ਜਦੋਂ ਹੁਣ ਹੁਣ ਕੀ ਗੱਲਬਾਤ ਹੋਈ, ਜਿਹੜਾ ਹੁਣ ਧਰਨਾ ਲਾਇਆ, ਕੀ ਗੱਲ ਹੋਈ ਹੈ?
ਹੁਣ ਇਹੀ ਸਾਨੂੰ ਇਹਨਾਂ ਨੇ ਟਾਈਮ ਦਿੱਤਾ ਸੀ, ਦੋ ਚਾਰ ਦਿਨ ਹੋ ਗਏ, ਅਸੀਂ ਤਿੰਨ ਚਾਰ ਵਾਰੀ ਆ ਗਏ ਹਾਂ ਵੀ ਤੁਹਾਨੂੰ ਜੋ ਵੀ ਤੁਹਾਡਾ ਹੱਕ ਬਣਦਾ ਦਵਾਇਆ ਜਾਊਗਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਮੇਰੇ ਸਹੁਰੇ ਦੀ ਇਹਨਾਂ ਨੇ ਬਾਹਰ ਦੀ ਬਾਹਰ ਪਰਸੋਂ ਚਲਾਨ ਭਰਨਾ ਸੀ ਪੁਲਿਸ ਵਾਲਿਆਂ ਨੇ, ਉੱਥੇ ਜਾ ਕੇ ਇਹ ਚਲਾਨ ਭਰਤਾ ਕਿ ਇਹ ਬੰਦੇ ਨਿਰਦੋਸ਼ ਆ, ਸਾਨੂੰ ਇਹਨਾਂ ਨੂੰ ਅਰੈਸਟ ਕਰਨ ਦੀ ਕੋਈ ਜ਼ਰੂਰਤ ਨਹੀਂ। ਉਹ ਇਹਨਾਂ ਦੀ ਇਹਨਾਂ ਨੇ ਜ਼ਮਾਨਤ ਕਰਾਤੀ।
ਜੀ ਜੀ। ਤੇ ਹੁਣ ਜਿਹੜਾ ਅ, ਸਹੁਰਾ ਪਰਿਵਾਰ ਤੇ ਉਹਨਾਂ ਦੀ ਜ਼ਮਾਨਤ ਹੋ ਗਈ ਹੈ, ਇਸ ਤੋਂ ਬਾਅਦ ਅ, ਪ੍ਰਧਾਨ ਜੀ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ, ਇਹ ਮਸਲਾ ਵਧਿਆ ਕਿੱਥੋਂ, ਕੀ ਗੱਲਬਾਤ ਹੋਈ ਹੈ ਜੀ?
ਇਹ ਬੇਟੀ ਕੋਟ ਸੁਖੀਆ ਅਮਰਜੀਤ ਕੌਰ, ਜਿਨ੍ਹਾਂ ਨਾਲ ਬੇਇਨਸਾਫੀ ਹੋਈ ਆ, ਜਿਹਦੇ ਕਰਕੇ ਮਤਲਬ ਸਹੁਰਾ ਪਰਿਵਾਰ ਦੀ ਧੱਕੇਸ਼ਾਹੀ ਦੇ ਖਿਲਾਫ ਬੇਟੀ ਨੇ ਸਾਰਾ ਆਪਦਾ ਬਿਆਨ ਦਿੱਤਾ, ਜਿਹਦੇ ਕਰਕੇ ਇੱਥੋਂ ਦੀ ਪ੍ਰਸ਼ਾਸਨ ਨੇ ਜਥੇਬੰਦੀ ਦੇ ਦਖਲ ਕਰਕੇ ਪਰਚਾ ਕੀਤਾ। ਹਾਲਾਂਕਿ ਉਹਨੂੰ ਮਤਲਬ ਪਰਚਾ ਉਹਦੇ ਤੇ ਪਾਉਣ ਲਈ ਤਿਆਰ ਨਹੀਂ ਸੀ ਜੇ ਉਹ ਬੱਚੀ ਕੋਲੇ ਵੀਡੀਓ ਨਾ ਹੁੰਦੀ, ਜੋ ਆਡੀਓ ਬਣੀ ਹੋਈ ਆ। ਉਹਦੇ ਕਰਕੇ ਇਹਨਾਂ ਦੀ ਮਜਬੂਰੀ ਬਣੀ ਆ, ਕਿਉਂਕਿ ਇਹਦਾ ਜੇਠ ਸਿੱਧਾ ਸ਼ਰੇਆਮ ਕਹਿ ਰਿਹਾ, ਇੱਕ ਵੀਡੀਓ ਆਡੀਓ ਕਲਿੱਪ ਹੈਗੀ ਆ ਜਿਹਦੇ ਵਿੱਚ ਉਹ ਕਹਿ ਰਿਹਾ ਵੀ ਅਸੀਂ ਪੈਸੇ ਵਾਲੇ ਹੁੰਨੇ ਆ, ਅਸੀਂ ਪੈਸੇ ਨਾਲ ਖਰੀਦ ਲੈਂਦੇ ਹੁੰਨੇ ਆ ਥਾਣੇਦਾਰ ਡੀਐਸਪੀ। ਇਹ ਕਹਿ ਰਿਹਾ ਵੀ ਜਿਹੜਾ ਇੱਥੋਂ ਦਾ ਆਪਣਾ ਮੰਤਰੀ ਆ, ਉਹ ਤਾਂ ਮੇਰੇ ਘਰੇ ਹਾਜ਼ਰੀ ਭਰਦਾ, ਕੁੱਡਾ ਹੁੰਦਾ ਮੇਰੇ ਘਰੇ ਆ ਕੇ। ਜਿੱਥੋਂ ਤੱਕ ਉਹ ਉਹਦੇ ਵਿੱਚ ਹੋਰ ਵੀ ਉਹ ਭਾਸ਼ਾ ਬੋਲਦਾ ਜੋ ਉਹਦੀ ਜ਼ਬਾਨ ਗੰਦੀ ਨਾਲ, ਅਸੀਂ ਉਹ ਗੰਦੀ ਜ਼ਬਾਨ ਨਹੀਂ ਕਰਨਾ ਚਾਹੁੰਦੇ ਕਿ ਵੀ ਜੋ ਉਹ ਬੋਲਿਆ। ਇਸ ਕਰਕੇ ਉਹ ਵੀਡੀਓ ਤੁਸੀਂ ਸੁਣ ਸਕਦੇ ਆ। ਉਹ ਇੱਥੋਂ ਦੇ ਡੀਐਸਪੀ ਜਤਿੰਦਰ ਨੂੰ ਵੀ ਦਿੱਤੀ ਹੋਈ ਆ, ਉਹ ਇੱਥੋਂ ਦੇ ਐਸਐਚਓ ਨੂੰ ਵੀ ਦਿੱਤੀ ਹੋਈ ਆ। ਉਹ ਆਂਦਾ ਮੈਂ ਪੈਸਿਆਂ ਨਾਲ ਕਰਦਾ ਹੁੰਨਾ ਤੇ ਡੀਐਸਪੀ ਥਾਣੇਦਾਰ ਮੈਥੋਂ ਬਾਹਰ ਕਿਵੇਂ ਹੋ ਜਾਣਗੇ, ਜਥੇਬੰਦੀ ਵਾਲੇ ਮੇਰਾ ਕੀ ਵਿਗਾੜ ਦੇਣਗੇ। ਉਹਨੇ ਇਸ ਤਰ੍ਹਾਂ ਦੇ ਵਿੱਚ ਵੰਗਾਰਿਆ ਜਥੇਬੰਦੀ ਨੂੰ। ਉਹ ਨਾਲ ਸਰਪੰਚ ਦਾ ਨਾਮ ਵੀ ਲੈਂਦਾ ਵੀ ਸਰਪੰਚ ਆ ਮੇਰਾ ਕੋਈ ਕੁਝ ਨਹੀਂ ਕਰ ਸਕਦਾਗਾ। ਇਹਦੇ ਕਰਕੇ ਜਦੋਂ ਇਧਰੋਂ ਬੱਚੀ ਦੀ ਮਦਦ ਦੇ ਲਈ ਸਾਡੇ ਮੁਕਤਸਰ ਜ਼ਿਲ੍ਹੇ ਦੇ ਸਾਥੀ ਆਉਂਦੇ, ਕਿਉਂਕਿ ਇਹ ਉਸ ਪਰਿਵਾਰ ਦੀ ਧੀ ਆ ਜਿਹੜੀ ਜਥੇਬੰਦੀ ਦੇ ਵਿੱਚ ਉਹ ਕੰਮ ਕਰ ਰਹੇ ਆ, ਤਾਂ ਇਧਰੋਂ ਲਗਾਤਾਰ ਅੱਠ ਦਸ ਮਹੀਨੇ ਹੋ ਗਏ ਤਕਰੀਬਨ ਪਤੀ ਦੀ ਮੌਤ ਹੋਈ ਤੋਂ ਬੱਚੀ ਜਲੀਲ ਹੋ ਰਹੀ ਆ। ਪੀੜਤ ਨੂੰ ਇਨਸਾਫ ਦੇਣ ਦੀ ਬਜਾਏ ਉਧਰ ਪੈਸੇ ਵਾਲਿਆਂ ਦੇ ਪੱਖ ਦੇ ਵਿੱਚ ਖੜੇ ਆ। ਇਹ ਸਾਫ਼ ਹੁੰਦਾ ਵੀ ਜਿਹੜਾ ਗੁਰਾਂ ਦਿੱਤਾ ਇਹ ਇੱਥੇ ਆਈਜੀ ਦਾ ਰੀਡਰ ਰਿਹਾ। ਸਾਨੂੰ ਪਤਾ ਵੀ ਜਿਹਦੇ ਮੂੰਹ ਨੂੰ ਲਹੂ ਲੱਗਾ ਹੋਵੇ ਤੇ ਉਦੋਂ ਭਰਾਵੋ ਫਿਰ ਮਗਰੋਂ ਉਹ ਹੱਡੀ ਦੇ ਮਗਰ ਜਾਂਦਾ ਹੁੰਦਾ। ਬੱਚੀ ਵਾਲੇ ਪਾਸੋਂ ਹੱਡੀ ਨਹੀਂ ਮਿਲ ਰਹੀ, ਇਹਦੇ ਕਰਕੇ ਉਹਨਾਂ ਦਾ ਪੱਖ ਪੂਰਾ। ਇਸੇ ਕਰਕੇ ਹੀ ਜਦੋਂ ਇਧਰੋਂ ਸਾਡੀ ਡਿਊਟੀ ਲੱਗਦੀ, ਅਸੀਂ ਬੱਚੀ ਦੇ ਪ੍ਰੂਫ ਵਿਖਾਉਣ ਦੇ ਲਈ ਇੱਥੇ ਆਉਣੇ ਆ ਤੇ ਐਸਐਚਓ ਸਾਨੂੰ ਵੀ ਆਪ ਦਾ ਵਰਦੀ ਦਾ ਉਹ ਰੋਹਬ ਆ ਜਿਹੜਾ ਸਾਡੇ ਤੇ ਝਾੜਦਾ, ਇਹਦਾ ਏਐਸਆਈ ਦਰਸ਼ਨ ਸਾਡੇ ਤੇ ਵਰਦੀ ਦਾ ਰੋਹਬ ਝਾੜਦਾ ਵੀ ਕੁਰਸੀ ਤੇ ਬੈਠਣ ਨੂੰ ਤੁਹਾਨੂੰ ਕਿਹਨੇ ਆਖਿਆ। ਇਹਦੇ ਕਰਕੇ ਅਸੀਂ ਇੱਥੋਂ ਪਾਸੇ ਹੋ ਜਾਂਦੇ ਆ ਵੀ ਚੰਗਾ ਤੁਸੀਂ ਸਾਨੂੰ ਕਹੋ ਗੈਟ ਆਊਟ ਥਾਣੇ ਚੋਂ, ਕਿਉਂਕਿ ਇਹ ਪਬਲਿਕ ਸਰਵੈਂਟ ਆ ਤੁਸੀਂ, ਤੇ ਜੇ ਤੁਹਾਡਾ ਪਬਲਿਕ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਰਹੂਗਾ ਤੇ ਫਿਰ ਲੋਕ, ਆਮ ਸਧਾਰਨ ਲੋਕ ਥੋਥੋਂ ਕਿਵੇਂ ਇਨਸਾਫ ਲੈ ਸਕਣਗੇ ਜੇ ਤੁਸੀਂ ਜਥੇਬੰਦੀਆਂ ਦੇ ਜ਼ਿੰਮੇਵਾਰ ਆਗੂਆਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰਦੇ ਆ। ਤੇ ਇਹਦੇ ਕਰਕੇ ਅੱਜ ਦਾ ਜਿਹੜਾ ਧਰਨਾ ਹੈ ਬੱਚੀ ਨੂੰ ਇਨਸਾਫ ਦਿਵਾਉਣ ਲਈ, ਪੁਲਿਸ ਦੀ ਇਸ ਧੱਕੇਸ਼ਾਹੀ ਦਾ ਜਵਾਬ ਦੇਣ ਦੇ ਲਈ ਥਾਣੇ ਦਾ ਘਿਰਾਓ ਕੀਤਾ ਗਿਆ। ਤੇ ਜੇ ਇਹ ਆ ਕੇ ਆਪਦੀ ਕੀਤੀ ਹੋਈ ਦਾ ਅਹਿਸਾਸ ਕਰਦੇ ਏਐਸਆਈ ਤੇ ਗੁਰਾਂ ਦਿੱਤਾ ਥਾਣੇਦਾਰ ਤਾਂ ਠੀਕ ਆ, ਜੇ ਨਹੀਂ ਕਰਦੇ ਤਾਂ ਆਉਣ ਵਾਲਾ ਸਮਾਂ ਦੱਸੂਗਾ ਵੀ ਇਹਦੇ ਦੋਵਾਂ ਜਥੇਬੰਦੀਆਂ ਦੀ ਮੀਟਿੰਗ ਦੇ ਵਿੱਚੋਂ ਕਿਹੜੇ ਰੰਗ ਆਉਂਦੇ ਅੱਗੇ।
ਬਿਲਕੁਲ। ਇਹ ਭੈਣ ਜੀ ਕੀ ਹੈ ਕਾਰਵਾਈ ਕੀ ਹੈ?
ਇਹ ਮੇਰੇ ਪਤੀ ਦੀ ਜਦੋਂ ਮੌਤ ਤੋਂ ਬਾਅਦ ਮੇਰੇ ਸਹੁਰਾ ਬਲਵੰਤ ਸਿੰਘ ਕਹਿੰਦਾ ਜੇ ਤਾਂ ਮੇਰੀ ਘਰ ਵਾਲੀ ਬਣ ਕੇ ਰਹੇਂਗੀ ਤਾਂ ਤੈਨੂੰ ਪ੍ਰਾਪਰਟੀ 'ਚੋਂ ਹਿੱਸਾ ਦੇਊਂਗਾ।
ਠੀਕ ਹੈ।
ਨਹੀਂ ਨਹੀਂ, ਜੇ ਮੈਂ ਇਹ ਚੀਜ਼ਾਂ ਦਾ ਵਿਰੋਧ ਕੀਤਾ ਤਾਂ ਜਿਹੜੇ ਮੇਰੇ ਪਤੀ ਦੇ ਨਾਮ ਮੇਰੇ ਸਹੁਰੇ ਨੇ ਜ਼ਮੀਨ ਕਰਾਈ ਸੀਗੀ ਉਹ ਸਾਰੀ ਤੜਵਾਤੀ, ਤੜਵਾ ਕੇ ਇਹਨਾਂ ਨੇ ਸਾਰੀ ਮੇਰੇ ਜੇਠ ਨਾਲ ਕਰਵਾਤੀ ਵੀ ਜੇ ਤੂੰ ਮੇਰੀ ਘਰ ਵਾਲੀ ਬਣ ਕੇ ਨਹੀਂ ਰਹਿਣਾ ਤਾਂ।
ਅੱਛਾ ਅੱਛਾ ਹੂੰ
ਇਸੇ ਚੀਜ਼ 'ਚ ਇਹਨਾਂ ਨੇ ਜੋ ਆ ਸਾਰਾ ਗੋਦਨਾਮਾ ਆ ਅੱਠ ਲੱਖ ਦੇ ਪ੍ਰੂਫ, ਸਾਰੇ ਪ੍ਰੂਫ ਮੇਰੇ ਕੋਲ ਆ।
ਅੱਛਾ।
ਪ੍ਰੂਫ ਹੁੰਦੇ ਹੋਏ ਵੀ ਤਿੰਨ ਮਹੀਨੇ ਹੋ ਗਏ ਸਾਨੂੰ ਥਾਣਿਆਂ 'ਚ ਫਿਰਦਿਆਂ ਨੂੰ।
ਸੋ ਇਹ ਤੁਹਾਡੇ ਮਾਤਾ ਜੀ ਆ?
ਨਹੀਂ, ਇਹ ਜਿਹੜੀ ਨਛੱਤਰ ਦੀ ਪਹਿਲਾਂ ਵਾਲੀ ਘਰ ਵਾਲੀ ਸੀ ਉਹਨਾਂ ਦੀ ਭੈਣ ਆ।
ਅੱਛਾ, ਉਹਨਾਂ ਦੀ ਭੈਣ।
ਇਹ ਪੇਕਾ ਪਰਿਵਾਰ ਵੀ ਸਾਰਾ ਮੇਰੇ ਨਾਲ ਹੀ ਖੜਾ। ਇਹ ਤੁਹਾਨੂੰ ਦੱਸ ਦੇਣਗੇ ਇਹਨਾਂ ਦੀ ਭੈਣ ਨਾਲ ਵੀ ਇਹ ਇਹ ਸਾਰਾ ਪਰਿਵਾਰ ਕੀ ਕੁਛ ਕਰਦਾ ਸੀਗਾ।
ਅੱਛਾ, ਜਿਹੜੇ ਜਿਹੜੇ ਦੋਸ਼ੀ ਹੈ ਉਹਨਾਂ ਦੀ ਭੈਣ ਹੈ ਇਹ, ਜਿਨ੍ਹਾਂ ਦੇ ਦੋਸ਼ ਲਾ ਰਹੇ ਹੋ ਤੁਸੀਂ?
ਨਹੀਂ, ਇਹ ਮੇਰੇ ਪਤੀ ਦੀ ਦੂਸਰੀ ਸ਼ਾਦੀ ਸੀ, ਉਹਨਾਂ ਦੀ ਜਿਹੜੀ ਪਹਿਲਾਂ ਵਾਲੀ ਘਰ ਵਾਲੀ ਸੀ ਉਹਦਾ ਪੇਕਾ ਪਰਿਵਾਰ ਆ।
ਕਿਵੇਂ ਦੇਖਦੇ ਹੋ ਤੁਸੀਂ ਇਹ ਇਹ ਧੱਕੇਸ਼ਾਹੀ ਨੂੰ ਲੈ ਕੇ ਜੀ?
ਇਹ ਬੀਬੀ ਸੱਚ ਬੋਲਦੀ ਹੈ ਜੀ, ਜੋ ਹੋਇਆ ਸਾਡੇ ਨਾਲ ਵੀ ਉਹੀ ਹੋਇਆ ਤੇ ਇਹਨਾਂ ਨਾਲ ਵੀ ਉਹੀ ਹੋ ਰਿਹਾ।
ਹਾਂਜੀ ਹਾਂਜੀ। ਹੂੰ ਹੂੰ। ਜੀ ਜੀ।
ਸਾਡੀ ਤਾਂ ਮੌਤ ਹੋ ਗਈ, ਸਾਡਾ ਤਾਂ ਇਹਨਾਂ ਲੋਕ ਖਹਿੜਾ ਫੇਰ ਛੁੱਟਿਆ।
ਜੀ ਜੀ।
ਅਸੀਂ ਤਾਂ ਛੇ ਮਹੀਨੇ ਪੰਚਾਇਤ ਲਿਆਉਂਦੇ ਸੀ, ਦਸ ਦਸ ਬੰਦੇ ਛਿੱਤਰੋ ਛਿੱਤਰੀ ਹੋ ਕੇ ਅਸੀਂ ਬਾਈ ਸਾਲ ਕੱਟੇ ਇਹਨਾਂ ਨਾਲ।
ਹੂੰ ਹੂੰ ਹੂੰ। ਕਿਵੇਂ ਦੇਖਦੇ ਹੋ ਫਿਰ, ਵਾਕਈ ਧੱਕੇਸ਼ਾਹੀ ਹੋ ਰਹੀ ਫਿਰ?
ਧੱਕੇਸ਼ਾਹੀ, ਬਿਲਕੁਲ ਧੱਕੇਸ਼ਾਹੀ ਹੁੰਦੀ ਹੈ, ਤੁਹਾਡੇ ਸਾਹਮਣੇ ਹੀ ਆ।
ਹੂੰ ਹੂੰ।
ਧੱਕੇਸ਼ਾਹੀ ਨਾ ਹੁੰਦੀ ਆ, ਇੰਨੇ ਸਾਰੇ ਲੋਕਾਂ ਨੂੰ ਕੰਮ ਘਰੋਂ ਛੱਡਣ ਦੀ ਕੀ ਲੋੜ ਸੀ? ਮੈਂ ਇੱਥੇ ਚਾਰ ਗੇੜੇ ਲਾ ਗਈ ਆ, ਮੈਂ ਇਕੱਲੀ ਆ ਘਰੇ, ਮੈਂ ਬਹੁਤ ਔਖੀ ਹੋ ਕੇ ਆਉਣੀ, ਮੈਨੂੰ ਕੀ ਲੋੜ ਆ ਵੀਰੇ ਧੁੱਪੀ ਮਰ- ਮਰਨ ਦੀ?
ਬਿਲਕੁਲ ਬਿਲਕੁਲ।
ਜੇ ਇਨਸਾਫ ਮਿਲਦਾ ਹੁੰਦਾ ਮੈਨੂੰ ਕੀ ਲੋੜ ਸੀ ਆਉਣ ਦੀ ਇੱਥੇ? ਸਾਡਾ ਤਾਂ ਪੰਜ ਸਾਲ ਹੋ ਗਏ ਅਸੀਂ ਤਾਂ ਆ ਕੇ ਨਹੀਂ ਵੜੇ, ਭੋਗ ਪਾ ਗਏ ਆ, ਫੁੱਲ ਲੈ ਗਏ ਆ, ਮੁੜ ਕੇ ਅਸੀਂ ਤਾਂ ਇਹਨਾਂ ਦੇ ਘਰੇ ਨਹੀਂ ਵੜੇ ਆ ਕੇ।
ਅੱਛਾ ਅੱਛਾ।
ਸਾਡੇ ਆਉਂਦੇ ਨੂੰ ਸਾਡੀ ਕੁੜੀ ਦਾ ਸਾਰਾ ਸਮਾਨ ਦਾ ਹੁੰਜਾ ਫੇਰਤਾ ਨਨਾਨਾ ਨੇ, ਸੱਸ ਨੇ, ਜਠਾਣੀ ਨੇ।
ਠੀਕ ਹੈ।
ਜਿਹੜਾ ਸਾਡਾ ਸੋਨਾ ਆਪ ਹੁਣ ਤੋਲਿਆ ਤਾਂ ਨਹੀਂ ਆਪਾਂ ਹੁੰਦਾ, ਜਦੋਂ ਆਪਣੀ ਭੈਣ ਵੀ ਆਪਾਂ ਤੋਲਦੇ ਤਾਂ ਨਾ ਕੋਈ ਵੀ ਆ ਕੇ ਸੋਨਾ ਪੱਚੀ ਤੋਂ ਤੀਹ ਤੋਲੇ ਸੋਨਾ ਸੀ ਲਗਭਗ।
ਹਾਂਜੀ ਹਾਂਜੀ। ਹੂੰ।
ਬਾਹਰਲੇ ਮੇਰੇ ਬੱਚੇ ਬਾਹਰ ਆ, ਘੜੀਆਂ, ਕੋਟ ਕੋਟੀਆਂ ਤੇ ਬਾਈ ਸਾਲਾਂ ਦਾ ਕੱਪੜਾ।
ਹਾਂਜੀ।
ਜਗਰਾਉਂ ਕੱਪੜੇ ਵਾਲੀ ਦੁਕਾਨ ਤੇ ਤੁਸੀਂ ਜਾ ਕੇ ਉਹਨਾਂ ਦੀਆਂ ਬਹੀਆਂ ਦੇਖ ਸਕਦੇ ਵੀ ਕਿੰਨੇ ਕਿੰਨੇ ਦੇ ਕੱਪੜੇ ਆਏ ਆ। ਉਹ ਸਾਰਾ ਘਰੋਂ ਇਹਨਾਂ ਨੇ ਖਤਮ ਕਰਤਾ, ਕੋਈ ਚੀਜ਼ ਨਹੀਂ ਛੱਡੀ ਸਾਡੀ ਘਰੇ।
ਜਿਹੜੇ ਜਥੇਬੰਦੀ ਦੇ ਆਗੂ ਤੁਹਾਡੇ ਨਾਲ ਅੱਜ ਖੜੇ ਆ, ਉਹ ਕਹਿੰਦੇ ਅਸੀਂ ਤਾਂ ਉਹਨਾਂ ਦੀ ਜਿਹੜੀ ਹੈਗੀ ਉਹਨਾਂ ਨੇ ਗਲਤੀ ਕੀਤੀ, ਅਹਿਸਾਸ ਕਰਵਾ ਕੇ ਜਾਵਾਂਗੇ। ਤੁਹਾਡੇ ਵੱਲੋਂ ਕਿਸ ਤਰ੍ਹਾਂ ਹੁਣ ਕਾਰਵਾਈ ਕੀਤੀ ਜਾਊਗੀ? ਕੀ ਇਨਸਾਫ ਲੈ ਕੇ ਜਾਓਗੇ ਤੁਸੀਂ ਵੀ?
ਹਾਂਜੀ ਵੀਰੇ, ਜਦੋਂ ਮੇਰੇ ਨਾਲ ਇੰਨੀ ਜਥੇਬੰਦੀ ਖੜੀ ਹੈ, ਇਨਸਾਫ ਦਿਵਾਉਣਗੇ ਤਾਂ ਮਿਲੂਗਾ ਹੀ।
ਜੀ ਬਿਲਕੁਲ ਬਿਲਕੁਲ। ਤਾਂ ਤੁਸੀਂ ਦੇਖ ਸਕਦੇ ਹੋ, ਮੰਗ ਕਰ ਰਹੇ ਨੇ ਕਾਰਵਾਈ ਦੀ, ਤਾਂ ਕਿਤੇ ਨਾ ਕਿਤੇ ਪੁਲਿਸ ਦੀ ਜਿਹੜੀ ਕਹਿੰਦੇ ਆ ਸਾਡੇ ਨਾਲ ਪੁਲਿਸ ਨੇ ਵੀ ਧੱਕੇਸ਼ਾਹੀ ਕੀਤੀ ਹੈ। ਤਾਂ ਦੇਖਣਾ ਹੋਵੇਗਾ ਕਿ ਇਹ ਕਿਸਾਨ ਜਥੇਬੰਦੀਆਂ ਦਾ ਧਰਨਾ ਕਦੋਂ ਤੱਕ ਰਹੇਗਾ, ਪਰ ਲਗਾਤਾਰ ਕਿਸਾਨ ਜਥੇਬੰਦੀ ਇਸ ਪੀੜਤ ਨਾਲ ਜ਼ਰੂਰ ਖੜੇ ਹੋਏ ਨੇ ਔਰ ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ ਇਹਨਾਂ ਦੇ ਦੋਸ਼ਾਂ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਔਰ ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ ਉਹ ਆਪਣਾ ਪੱਖ ਦੇ ਸਕਦੇ ਆ। ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਇਹ ਗਲਤ ਆ ਤਾਂ ਆਪਣਾ ਪੱਖ ਜ਼ਰੂਰ ਦੇ ਸਕਦੇ ਆ। ਪਰ ਲਗਾਤਾਰ ਇਹਨਾਂ ਨੇ ਥਾਣਾ ਜਿਹੜਾ ਹੈਗਾ ਸਦਰ ਥਾਣਾ ਕੋਟਕਪੂਰਾ ਜ਼ਰੂਰ ਘੇਰਿਆ ਹੋਇਆ। ਕੈਮਰਾ ਪਰਸਨ ਅਨਮੋਲ ਦੇ ਨਾਲ ਮੈਂ ਸੁਨੀਲ ਜਿੰਦਲ, Lok insaf Tv, Kotkapura.